ਰਿਪੀਟਰ ਕਿੱਟ ਸੀਗੀ ਜੀ। ਜਿਵੇਂ ਇਹਨਾਂ ਦੱਸੀ, ਅਸੀਂ ਉਵੇਂ ਯੂਜ਼ ਕਰੀ ਜੀ।
ਠੀਕ ਹੈ।
ਹਾਂਜੀ, ਹਾਂ, ਤੇ ਉਹਦੇ ਨਾਲ ਮਤਲਬ ਰਿਜ਼ਲਟ ਪੂਰੇ ਆਉਂਦੇ ਆ ਬਸ।
ਇਹ ਕੋਈ ਟੀਕਾ ਹੈ ਜਾਂ ਕੋਈ ਕੀ ਹੈ?
ਨਹੀਂ, ਇਹ ਕੱਲੀ ਸਿਰਫ ਪੀਣ ਨੂੰ ਦਵਾਈ ਉਹ ਕਰਨੀ ਹੁੰਦੀ ਆ ਆਪਾਂ ਜੀ। ਹਾਂ, ਤੇ ਉਹ ਜਿਵੇਂ ਇਹ 'ਚ ਸਾਰਾ ਲਿਖਿਆ ਹੁੰਦਾ ਕਰਕੇ। ਹਾਂਜੀ, ਹਾਂ, ਕੋਈ ਔਖਾ ਕੰਮ ਨਹੀਂ ਹੈਗਾ, ਪਸ਼ੂ ਸੌਖਾ ਲੈ ਲੈਂਦਾ ਹੈਗਾ ਜੀ। ਜਿਵੇਂ ਕਈ ਵਾਰੀ ਉਹ ਹੋਮਿਓਪੈਥੀ ਦੇ ਵਿੱਚ ਕਹਿ ਦਿੰਦੇ ਆ ਕਿ ਵੀ ਇਕੱਲੀ ਜੀਭ ਤੇ ਹੀ ਪਾਉਣੀ ਆ ਤੁਸੀਂ ਉੱਤੇ ਕਰਕੇ, ਉਹ ਪਸ਼ੂ ਢਲਾ ਦਿੰਦਾ, ਉਹ ਕਰ ਦਿੰਦਾ। ਇਹਦਾ ਕੋਈ ਚੱਕਰ ਨਹੀਂ, ਜਿਹੜੀ ਚੀਜ਼ ਮਰਜ਼ੀ ਪਾ ਕੇ ਦੇ ਦਿਓ। ਦੇਖਿਆ ਸੀ, ਰਿਜ਼ਲਟ ਪੂਰਾ ਹੀ ਆਉਂਦਾ ਹੈਗਾ ਜੀ ਇਹਦਾ। ਜ਼ਿਆਦਾਤਰ ਫਿਰ ਉਸ ਤੋਂ ਬਾਅਦ ਦੂਸਰੇ ਨੰਬਰ ਤੇ ਮੈਸਟਾਈਟਸ ਆਉਂਦੀ ਹੈ ਜੀ, ਕਿਉਂਕਿ ਮੈਸਟਾਈਟਸ
ਇੱਕ ਨੰਬਰ ਤੇ ਤੁਹਾਡੇ ਫਾਰਮ ਦੇ ਵਿੱਚ ਜਿਹੜਾ ਇਸ਼ੂ ਸੀ, ਉਹ ਰਿਪੀਟਰ ਦਾ ਸੀ, ਯਾਨੀ ਕਿ ਰਿਪੀਟ ਹੋ ਰਹੀ ਸੀ ਵਾਰ-ਵਾਰ, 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 ਤੇ ਦੂਸਰੇ ਨੰਬਰ ਤੇ ਮਸਟੈਟਸ ਸੀ, ਪਰ ਜ਼ਿਆਦਾਤਰ ਅਸੀਂ ਦੇਖਿਆ ਕਿ ਮਸਟੈਟਸ ਇੱਕ ਨੰਬਰ ਤੇ ਹੁੰਦੀ ਹੈ।
ਫਿਰ ਮੈਸਟਾਈਟਸ ਵਾਲੇ ਪਾਸੇ ਵੀ ਚੱਲੇ ਜੀ। ਠੀਕ ਹੈ। ਮੈਸਟਾਈਟਸ ਦਾ ਤਾਂ ਮਤਲਬ ਇੰਨਾ ਕੁ ਰਿਜ਼ਲਟ ਮਿਲਿਆ ਵੀ ਹੁਣ ਜੇ ਕੋਈ ਸਾਨੂੰ ਤਿਲ ਪਸ਼ੂ ਦਿੰਦਾ ਹੈਗਾ, ਅਸੀਂ ਉਹ ਲੈ ਲੈਂਦੇ ਹਾਂ ਜੀ।
ਕੀ ਬਾਤ ਹੈ!
ਜੀ ਹਾਂ, ਉਹ ਜਿਹੜਾ ਮਤਲਬ ਸਾਡੇ ਵਪਾਰੀ ਹੈਗਾ ਮੁੰਡਾ, ਪਸ਼ੂ ਦਵਾਉਂਦਾ ਹੈਗਾ ਮੈਨੂੰ ਕਰਦਾ, ਉਹਨੂੰ ਵੀ ਪਤਾ ਵੀ ਇਹ ਸੈੱਟ ਕਰ ਲੈਂਦਾ ਹੈਗਾ। ਉਹ ਰਿਪੀਟਰ ਤੇ ਮੈਸਟਾਈਟਸ ਵਾਲੇ ਪਸ਼ੂ ਮੈਨੂੰ ਦਵਾ ਦਿੰਦਾ ਜੀ।